ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਕੰਵਲ ਭਾਜੀ ਨੂੰ ਜਦ ਸੱਚਾਈ ਪਤਾ ਲੱਗਦੀ ਆ ਕਿ ਵਿੱਕੀ ਨੇ ਲੁੱਟਾਂ ਖੋਹਾਂ ਕੀਤੀਆਂ ਨੇ ਤੇ ਹੁਣ ਉਸਨੂੰ ਪੁਲਿਸ ਫੜ ਕੇ ਲੈ ਗਈ ਆ, ਤੇ ਉਹ ਕੀ ਕਰਦੇ ਨੇ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਪ੍ਰੀਤ ਬਹੁਤ ਜ਼ਿਆਦਾ ਰੋਂਦੀ ਖੱਪਦੀ ਆ, ਉਸਨੇ ਭਾਵੇਂ ਕਿ ਵਿੱਕੀ ਨੂੰ ਆਪਣੇ ਹੱਥੀਂ ਫੜਾਇਆ ਹੈ, ਪਰ ਉਸਨੂੰ ਟੈਨਸ਼ਨ ਬਹੁਤ ਹੁੰਦੀ ਆ ਤੇ ਉਹ ਸੋਚਦੀ ਆ ਕਿ ਮੈਂ ਆਪਣੇ ਦਿਲ 'ਤੇ ਪੱਥਰ ਰੱਖਿਆ ਸੀ, ਮੇਰਾ ਦਿਲ ਤਾਂ ਨਹੀਂ ਕਰਦਾ ਸੀ, ਪਰ ਜੇ ਮੈਂ ਉਸਨੂੰ ਨਾ ਫੜਾਉਂਦੀ ਤਾਂ ਉਸਨੇ ਕਈ ਘਰ ਬਰਬਾਦ ਕਰ ਦੇਣੇ ਸੀ। ਉਸਦੀ ਸੱਸ ਪ੍ਰੀਤ ਨੂੰ ਬਹੁਤ ਗਾਲਾਂ ਕੱਢਦੀ ਆ, ਪਰ ਪ੍ਰੀਤ ਸੋਚਦੀ ਆ ਕਿ ਇਸ ਦੀਆਂ ਗਾਲਾਂ ਨਾਲੋਂ ਚੰਗਾ ਏ ਕਿ ਮੈਂ ਵਿੱਕੀ ਨੂੰ ਫੜਾ ਦਿੱਤਾ। ਪਰ ਉੱਧਰ ਹੀ ਜਦ ਕੰਵਲ ਭਾਜੀ ਦੇ ਸਾਹਮਣੇ ਸਾਰੀ ਸੱਚਾਈ ਆਉਂਦੀ ਆ ਕਿ ਵਿੱਕੀ ਨੇ ਇਹ ਸਾਰੇ ਕਾਰਨਾਮੇ ਕੀਤੇ ਨੇ, ਤੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਇਹ ਸਾਰੀ ਗੱਲ ਉਹਨਾਂ ਨੂੰ ਸੰਦੀਪ ਦੱਸਦੀ ਆ, ਕਿਉਂਕਿ ਪਹਿਲਾਂ ਪ੍ਰੀਤ ਸੰਦੀਪ ਨੂੰ ਫੋਨ ਲਾ ਕੇ ਸਾਰਾ ਕੁਝ ਦੱਸ ਦਿੰਦੀ ਆ ਤੇ ਸੰਦੀਪ ਉਸੇ ਵੇਲੇ ਹੀ ਕੰਵਲ ਨੂੰ ਫੋਨ ਲਾ ਕੇ ਸੱਦ ਲੈਂਦੀ ਆ ਤੇ ਇਹ ਕਹਿੰਦੀ ਆ ਕਿ ਬੜਾ ਵੱਡਾ ਪਵਾੜਾ ਪਿਆ ਹੋਇਆ ਏ ਤੇ ਵਿੱਕੀ ਨੇ ਬਹੁਤ ਵੱਡੀਆਂ ਵਾਰਦਾਤਾਂ ਕੀਤੀਆਂ ਨੇ, ਜਿਸ ਕਰਕੇ ਹੁਣ ਉਸਨੂੰ ਪੁਲਿਸ ਫੜ ਕੇ ਲੈ ਗਈ ਤੇ ਪ੍ਰੀਤ ਨੂੰ ਵੀ ਹੁਣ ਕੋਈ ਟਿਕਣ ਨਹੀਂ ਦੇ ਰਿਹਾ। ਜੇਕਰ ਆਪਾਂ ਪ੍ਰੀਤ ਦਾ ਸਾਥ ਵੀ ਨਾ ਦਿੱਤਾ ਤੇ ਫਿਰ ਪ੍ਰੀਤ ਦਾ ਕੀ ਹੋਵੇਗਾ, ਕਿਉਂਕਿ ਉਸਦੇ ਮਾਂ ਪਿਓ ਵੀ ਉਸਨੂੰ ਨਹੀਂ ਹੁਣ ਘਰ ਵਾੜਦੇ। ਤੇ ਫਿਰ ਕੰਵਲ ਭਾਜੀ ਵਾਪਸ ਆਉਂਦੇ ਆ ਤੇ ਆ ਕੇ ਉਹ ਪ੍ਰੀਤ ਨੂੰ ਵੀ ਸਮਝਾਉਂਦੇ ਆ ਕਿ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਜੇ ਉਹ ਫੜਿਆ ਗਿਆ ਏ ਤੇ ਆਪਣੇ ਗੁਨਾਹਾਂ ਦੀ ਹੀ ਸਜ਼ਾ ਭੁਗਤ ਰਿਹਾ ਏ। ਤੇ ਉਹ ਆਪਣੀ ਮਾਂ ਨੂੰ ਵੀ ਸਮਝਾਉਂਦਾ ਏ ਕਿ ਜੇਕਰ ਤੂੰ ਹੁਣ ਇੱਦਾਂ ਹੀ ਕਰਦੀ ਰਹੀ ਕਿ ਵਿੱਕੀ ਵਿੱਕੀ, ਤਾਂ ਫਿਰ ਤੂੰ ਉਸਨੂੰ ਅੱਗੇ ਹੀ ਬਹੁਤ ਵਿਗਾੜਿਆ ਸੀ, ਜਿਸ ਕਰਕੇ ਉਸਦਾ ਨਤੀਜਾ ਹੁਣ ਤੇਰੇ ਸਾਹਮਣੇ ਆ। ਸੋ ਕੰਵਲ ਭਾਜੀ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਸਮਝਾਉਂਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਜੇਕਰ ਤੂੰ ਅਜੇ ਵੀ ਵਿੱਕੀ ਨੂੰ ਬਚਾਉਣ ਤੋਂ ਰਾਸ ਨਾ ਆਈ ਤਾਂ ਫਿਰ ਵਿੱਕੀ ਹੋਰ ਵੀ ਵੱਡੇ ਕਾਂਡ ਕਰੇਗਾ ਤੇ ਉਹ ਸੋਚੇਗਾ ਕਿ ਕੋਈ ਨਾ, ਇਹੋ ਜਿਹੇ ਕੰਮ ਕਰਕੇ ਮੈਂ ਛੇਤੀ ਹੀ ਬਾਹਰ ਆ ਜਾਂਦਾ ਏ ਤੇ ਉਸਨੇ ਇਹ ਕੰਮ ਕਰਨੋਂ ਨਹੀਂ ਹਟਣਾ। ਇਸ ਕਰਕੇ ਉਸਨੂੰ ਹੁਣ ਥੋੜ੍ਹਾ ਟਾਈਮ ਸਜ਼ਾ ਕੱਟਣ ਦਈਏ ਤਾਂ ਜੋ ਉਹ ਆਪਣੇ ਸਿੱਧੇ ਰਸਤੇ 'ਤੇ ਆ ਸਕੇ ਤੇ ਉਸਦੀ ਵੀ ਅਕਲ ਟਿਕਾਣੇ ਆ ਜਾਵੇ, ਉਸਨੂੰ ਪਤਾ ਲੱਗ ਜਾਵੇ ਕਿ ਮਿਹਨਤ ਕਰਕੇ ਕਿਵੇਂ ਪੈਸੇ ਕਮਾਉਣੇ ਨੇ, ਲੁੱਟਾਂ ਖੋਹਾਂ ਦੇ ਕੀ ਨਤੀਜੇ ਨੇ। ਸੋ ਜੇਕਰ ਉਸਨੂੰ ਅਹਿਸਾਸ ਹੀ ਨਾ ਹੋਇਆ ਤੇ ਫਿਰ ਉਹ ਤਾਂ ਇੱਦਾਂ ਦੇ ਕੰਮ ਦੁਬਾਰਾ ਤੋਂ ਹੀ ਕਰੇਗਾ। ਸੋ ਇਹ ਸਾਰੀਆਂ ਗੱਲਾਂ ਜਦ ਕੰਵਲ ਭਾਜੀ ਆਪਣੀ ਮਾਂ ਨੂੰ ਸਮਝਾਉਂਦੇ ਨੇ, ਪਰ ਉਹ ਫਿਰ ਵੀ ਸੋਚਦੀ ਵਿੱਕੀ ਬਾਰੇ, ਕਿਉਂਕਿ ਉਹ ਸੋਚਦੀ ਆ ਕਿ ਮੇਰੇ ਵਿੱਕੀ ਨੂੰ ਕੋਈ ਮਾਰੇ ਨਾ। ਜਿੰਨਾ ਮਰਜ਼ੀ ਹੁਣ ਉਸ ਦੇ ਦਿਮਾਗ ਵਿੱਚ ਜਿਹੜੀਆਂ ਗੱਲਾਂ ਵੜ ਚੁੱਕੀਆਂ ਨੇ, ਉਹ ਨਹੀਂ ਨਿਕਲ ਸਕਦੀਆਂ, ਭਾਵੇਂ ਜਿੰਨਾ ਮਰਜ਼ੀ ਕੋਈ ਸਮਝਾ ਲਵੇ। ਉਹ ਸੋਚਦੀ ਆ ਕਿ ਵਿੱਕੀ ਰਾਤੋਂ ਦਿਨ ਨਾ ਚੜ੍ਹੇ ਤੇ ਘਰ ਵਾਪਸ ਆ ਜਾਵੇ। ਸੋ ਦੇਖਦੇ ਆ ਕੰਵਲ ਭਾਜੀ ਹੁਣ ਅੱਗੇ ਕੀ ਫੈਸਲਾ ਲੈਣਗੇ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।